ਜਿਹੜੀ ਸੇਵਾ ਬਾਬੇ ਪਾਲਾ ਸਿੰਘ ਨੇ ਕੀਤੀ ਨਾ, ਉਹ ਬੜੇ ਬੜੇ ਸਾਧੂ ਨਹੀਂ ਕਰ ਸਕਦੇ। ਉਹ ਸਾਧੂ ਨੇ ਨੰਗੇ ਪੈਰੀ ਸੇਵਾ ਕੀਤੀ ਆ। ਆ ਥੋੜੇ ਦਿਨ ਪਹਿਲਾਂ ਗਾਣਾ ਨਹੀਂ ਆਇਆ ਇੱਕ ਕਿ ਇੱਕ ਵੀ ਸਦੀ 'ਚ ਸੇਵਾ ਕਿਸੇ ਤੋਂ ਨਾ ਹੋਈ, ਕਿਸੇ ਤੋਂ ਨਾ ਹੋਈ ਬਾਬੇ ਪਾਲਾ ਸਿੰਘ ਵਰਗੀ। ਬਾਬਾ ਸੱਚੀ ਕਿਸੇ ਤੋਂ ਏਡੀ ਤਗੜੀ ਸੇਵਾ ਨਹੀਂ ਹੋ ਸਕਦੀ ਜਿੱਡੀ ਸੇਵਾ ਬਾਬੇ ਪਾਲਾ ਸਿੰਘ ਨੇ ਕੀਤੀ ਆ। ਨੰਗੇ ਪੈਰੀ ਕੀਤੀ। ਫਿਰ ਲੋਕ ਤਾਂ ਕਹਿੰਦੇ ਸੀ, ਦੱਸੋ ਬਾਬਾ ਜੀ ਗੱਡੀ ਕਿਹੜੀ ਚਾਹੀਦੀ ਆ, ਉਹ ਗੱਡੀ ਲੈ ਕੇ ਦੇਵਾਂਗੇ। ਬਾਬੇ ਕਹਿੰਦੇ, ਭਾਊ ਸਾਨੂੰ ਨਹੀਂ ਕੋਈ ਗੱਡੀਆਂ ਚਾਹੀਦੀਆਂ, ਸਾਡੇ ਲਈ ਤਾਂ ਗਾਈਆਂ ਹੀ ਜਹਾਜ਼ ਨੇ। ਬਾਬਾ ਜਿੱਧਰ ਨੂੰ ਜਾਂਦੀਆਂ ਸੀ ਗਾਈਆਂ ਪਿੱਛੇ ਪਿੱਛੇ ਮਹਾਂਪੁਰਖ ਦੇ, ਬਾਬੇ ਅੱਗੇ ਲੱਗ ਜਾਂਦੇ ਸੀ ਤੇ ਗਾਈਆਂ ਆਪੇ ਪਿੱਛੇ ਪਿੱਛੇ ਹੀ ਆਉਂਦੀਆਂ ਸੀ। ਐਡੀ ਤਗੜੀ ਸੇਵਾ ਮਹਾਂਪੁਰਖਾਂ ਕੀਤੀ ਨੰਗੇ ਪੈਰੀ, ਇੱਕੋ ਚੋਲੇ ਵਿੱਚ, ਇੱਕੋ ਕਸ਼ਹਿਰੇ 'ਚ। ਦੱਸਦੇ ਅੱਜ ਦੇ ਸਮੇਂ ਦੇ ਵਿੱਚ ਕੋਈ ਇਹੋ ਜਿਹਾ ਸਾਧੂ ਹੋਵੇ, ਇਹੋ ਜਿਹੀ ਸੇਵਾ ਜੇ ਕਿਸੇ ਨੇ ਕੀਤੀ ਹੈ। ਉਹ ਕੱਲਾ ਬਾਬਾ ਪਾਲਾ ਸਿੰਘ ਹੀ ਜਿਹੜੀ ਏਡੀ ਵੱਡੀ ਸੇਵਾ ਕੀਤੀ, ਏਡੀ ਵੱਡੀ ਸੇਵਾ ਨਹੀਂ ਕਿਸੇ ਤੋਂ ਹੋਈ, ਨਾ ਹੀ ਕੋਈ ਕਰ ਸਕਦਾ। ਧੰਨ ਬਾਬਾ ਪਾਲਾ ਸਿੰਘ। ਵੇਖਿਆ ਬਰਸੀ ਫਿਰ ਕਰੋੜਾਂ ਦਾ ਇਕੱਠ ਬਾਬਾ ਜਿੱਦਣ ਬਾਬਾ ਸੱਚਖੰਡ ਗਿਆ ਹੋਇਆ। ਧੰਨ ਹੀ ਬਾਬਾ ਪਾਲਾ ਸਿੰਘ।